ਵੀ ਪੈਰ ਸਿੱਧਾ ਰਹਿਣ ਲੱਗ ਗਿਆ ਥੋੜਾ ਥੋੜਾ। ਪਹਿਲਾਂ ਐਵੇਂ ਸੀਗਾ, ਐਵੇਂ ਟਿਕਦਾ।
ਅੱਛਾ, ਪੈਰ ਰੱਖਿਆ।
ਤੁਰਿਆ ਜਾਂਦਾ ਪਹਿਲਾਂ, ਇਹਦੇ ਵਜਨ ਨਹੀਂ ਆਉਂਦਾ ਸੀਗਾ।
ਅੱਛਾ, ਗੋਡੇ ਦੀ ਸਮੱਸਿਆ ਸੀ ਤੁਹਾਨੂੰ ਹੈ?
ਹਾਂਜੀ।
ਅੱਛਾ, ਅੱਜ ਕਿੰਨੇ ਵਾਰ ਆਏ ਹੋ ਤੁਸੀਂ?
ਦੂਜੀ ਵਾਰੀ ਆਏ ਆ ਜੀ, ਪਹਿਲਾਂ ਵਿੱਚ ਚੇਪੀਆਂ ਲਗਵਾਈਆਂ ਸੀ।
ਕਿੱਥੋਂ ਆਏ ਮੈਡਮ ਤੁਸੀਂ?
ਹੁਣ ਰੈਡੀ ਤੋਂ ਹੀ।
ਅੱਛਾ, ਕਿਵੇਂ ਆ ਹੁਣ ਗੋਡਾ ਤੁਹਾਡਾ?
ਥੋੜਾ ਫਰਕ ਹੈ, ਪਰ ਚੀਸਾਂ ਬਹੁਤ ਪੈਂਦੀਆਂ ਨੇ।
ਕੀ ਫਰਕ ਕੀ ਹੈ ਤੁਹਾਨੂੰ?
ਬਸ ਤੁਰਿਆ ਨਹੀਂ ਜਾਂਦਾ ਹੈਗਾ, ਫਰਕ ਇੰਨਾ ਜ਼ਿਆਦਾ ਫਰਕ ਨਹੀਂ ਹੈਗਾ।
ਨਹੀਂ, ਮੈਂ ਇਹ ਪੁੱਛਣਾ ਫਰਕ ਕੀ ਪਿਆ ਤੁਹਾਨੂੰ?
ਵੀ ਪੈਰ ਸਿੱਧਾ ਰਹਿਣ ਲੱਗ ਗਿਆ ਥੋੜਾ ਥੋੜਾ। ਪਹਿਲਾਂ ਐਵੇਂ ਸੀਗਾ, ਐਵੇਂ ਟਿਕਦਾ।
ਅੱਛਾ, ਪੈਰ ਪਹਿਲਾਂ ਟੇਢਾ ਦਿਖਦਾ ਸੀ, ਹੁਣ ਸਿੱਧਾ ਰਹਿਣ ਲੱਗ ਗਿਆ। ਵੀ ਹੁਣ ਦਰਦ ਹੈ ਹਨਾ ਤੁਹਾਡੇ?
ਹਾਂਜੀ, ਬਹੁਤ ਜ਼ਿਆਦਾ ਦਰਦ ਹੈ।
ਅੱਜ ਦੂਜੀ ਵਾਰ ਆਏ ਹੋ ਨਾ?
ਹਾਂਜੀ।
ਜੋ ਮੈਂ ਹੁਣ ਥੋੜਾ ਟ੍ਰੀਟਮੈਂਟ ਕਰਿਆ ਗੋਡੇ ਦਾ, ਉਹਦੇ ਨਾਲ ਤੁਹਾਨੂੰ ਕੀ ਫਰਕ ਲੱਗਿਆ?
ਹਾਂਜੀ। ਹਾਂਜੀ। ਠੀਕ ਲੱਗਿਆ, ਬਹੁਤ ਫਰਕ ਹੈ।
ਕੀ ਫਰਕ ਹੈ?
ਤੁਰਿਆ ਜਾਂਦਾ ਪਹਿਲਾਂ, ਇਹਦੇ ਵਜਨ ਨਹੀਂ ਆਉਂਦਾ ਸੀਗਾ।
ਅੱਛਾ, ਹੁਣ ਆ ਰਿਹਾ ਵਜਨ?
ਹਾਂਜੀ।
ਅੱਛਾ, ਕਿੰਨੇ ਟਾਈਮ ਤੋਂ ਸਮੱਸਿਆ ਸੀ ਤੁਹਾਨੂੰ ਇਹ?
ਇਹ ਹੋ ਗਏ ਵੀਰੇ 2 ਮਹੀਨੇ।
ਦਿਖਾਇਆ ਸੀ ਕਿਸੇ ਨੂੰ ਪਹਿਲਾਂ?
ਦਿਖਾਇਆ ਸੀਗਾ, ਐਕਸਰਾ ਕਰਵਾਇਆ ਸੀ, ਉਹ ਕਹਿੰਦੇ ਸੀ ਗੈਪ ਪੈ ਗਿਆ ਗੋਡੇ 'ਚ।
ਅੱਛਾ, ਫਿਰ ਇਹਦਾ ਹੱਲ ਕੀ ਕਿਹਾ ਉਹਨਾਂ ਨੇ?
ਕੁਛ ਨਹੀਂ ਕਿਹਾ, ਦਵਾਈ ਦਿੱਤੀ ਸੀ।
ਦਵਾਈ ਨਾਲ ਕੋਈ ਫਰਕ?
ਐਕਸਰਸਾਈਜ਼ ਜੀ ਦੱਸੀ ਸੀ, ਉਹਦੇ ਨਾਲ ਵੀ ਫਰਕ ਪਿਆ।
ਅੱਛਾ, ਤੁਹਾਨੂੰ ਦਵਾਈ ਨਾਲ ਕੋਈ ਫਰਕ ਪਿਆ ਹੈ?
ਬਿਲਕੁਲ ਵੀ ਨਹੀਂ।
ਅੱਛਾ, ਹੁਣ ਠੀਕ ਹੋ ਤੁਸੀਂ?
ਹਾਂਜੀ।
ਅੱਛਾ, ਸਿੱਧੀ ਕਰੋ ਲੱਤ, ਲੱਤ ਇਕੱਠੀ ਕਰੋ, ਸਿੱਧੀ ਕਰੋ।